ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਇਸ ਟਾਈਮ ਰੁਕਿਆ ਹੋਇਆ ਅਚਿੰਤਥਾਂਗ, ਲਦਾਖ ਦਾ ਪਿੰਡ ਆ ਇਹ। ਅੱਜ ਤਰੀਕ ਹੈਗੀ ਆ 14 ਜੁਲਾਈ 2025। ਮੈਂ ਪਰਸੋਂ ਆਇਆ ਸੀ ਇੱਥੇ, ਪਰਸੋਂ ਸ਼ਾਮ ਨੂੰ ਪਹੁੰਚਿਆ ਸੀ। ਕੱਲ੍ਹ ਦਾ ਸਾਰਾ ਦਿਨ ਇੱਥੇ ਰੁਕੇ ਹਾਂ ਅਤੇ ਅੱਜ ਵੀ ਆਪਾਂ ਇੱਥੇ ਹੀ ਘੁੰਮਾਂਗੇ। ਮੈਂ ਹਜੇ ਤੱਕ ਪਿੰਡ ਨਹੀਂ ਦੇਖਿਆ ਇਹ, ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਪਿੰਡ ਸਾਰੇ ਜ਼ਰੂਰ ਦੇਖੀਏ ਆਪਾਂ। ਰੋਡ ਦੇ ਉੱਪਰ ਹੀ ਹੋਮ ਸਟੇ ਸੀਗਾ, ਸੋ ਕੱਲ੍ਹ ਮੈਂ ਥੱਕਿਆ ਸੀ, ਮੈਂ ਕਿਤੇ ਗਿਆ ਹੀ ਨਹੀਂ ਗਿਆ। ਅੱਜ ਆਪਾਂ ਇਹ ਸਾਰਾ ਪਿੰਡ ਘੁੰਮਾਂਗੇ। ਇਹਨਾਂ ਦੇ ਜੌਂ ਆਏ ਹੋਏ ਆ, ਵਾਢੀ ਸ਼ੁਰੂ ਇਹਨਾਂ ਦੀ, ਉਹ ਦੇਖਾਂਗੇ ਕਿ ਇਹਨਾਂ ਦੇ ਪਿੰਡ ਦੇ ਵਿੱਚ ਪੂਜਾ ਹੋ ਰਹੀ ਆ, 5-6 ਦਿਨ ਹੋ ਗਏ। ਦੂਰੋਂ ਦੂਰੋਂ ਜੰਸਕਾਰ ਤੋਂ, ਲਦਾਖ ਤੋਂ, leh ਤੋਂ, ਨੇਪਾਲ ਤੋਂ, ਉੱਧਰੋਂ ਲਾਮਾ ਜੀ ਆਏ ਹੋਏ ਆ ਔਰ ਮੋਨੈਸਟਰੀ 'ਚ ਪੂਜਾ ਕਰੀ ਜਾਂਦੇ ਆ। ਸੋ ਇਹ ਧਾਰਮਿਕ ਪੱਖ ਇਹੋ ਜਿਹੇ ਇਹਨਾਂ ਲੋਕਾਂ ਦਾ ਕਿਵੇਂ ਦਾ, ਕਿਵੇਂ ਇਹ ਪੂਜਾ ਕਰਦੇ ਆ, ਕਿਵੇਂ ਆਪਣੇ ਪਰਮਾਤਮਾ ਨੂੰ ਮੰਨਦੇ ਆ, ਉਹ ਸਾਰਾ ਕੁਝ ਆਪਾਂ ਅੱਜ ਦੇਖਦੇ ਹਾਂ। ਇਹ ਪਿੰਡ ਪਹੁੰਚਦੇ ਹਾਂ, ਕੱਢਦੇ ਹਾਂ ਗੇੜਾ ਪਿੰਡ ਦੇ ਵਿੱਚ। ਤੋ ਬੇਨਤੀ ਸਾਰਿਆਂ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇੱਕ ਤਾਂ ਜ਼ਰੂਰ, ਅਤੇ ਲਾਈਕ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਅਤੇ ਹੋ ਸਕੇ ਤਾਂ ਆਪਣੇ ਸੱਜਣਾ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਅੱਗੇ ਵੀਡੀਓ ਫੋਰਵਰਡ ਵੀ ਕਰ ਦਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਲੌਗ ਦੇਖਣ ਦੇ ਲਈ ਅਤੇ ਮੈਨੂੰ ਇੰਨਾ ਸਪੋਰਟ ਕਰਨ ਦੇ ਲਈ ਤੁਹਾਡਾ ਸ਼ੁਕਰੀਆ। ਆਪਾਂ ਪਹਿਲਾਂ 5-7 ਦਿਨ ਲਾਏ ਸੀਗੇ aryanvally ਦੇ ਵਿੱਚ। aryanvally 'ਚੋਂ ਮੈਂ ਕੱਲ੍ਹ ਬਾਹਰ ਆ ਗਿਆ ਸੀ। ਸੋ ਹੁਣ ਆਪਾਂ ਇੱਥੋਂ ਖਲਸੀ ਹੁੰਦੇ ਹੋਏ ਲਦਾਖ ਪਹੁੰਚਾਂਗੇ 12-15 ਦਿਨਾਂ ਦੇ ਵਿੱਚ ਵਿੱਚ। 15 ਦਿਨ ਲੱਗ ਜਾਣ, 12 ਲੱਗ ਜਾਣ, ਇੰਨੇ ਕੁ ਲੱਗ ਸਕਦੇ ਦਿਨ। ਸੋ ਫਿਰ ਤੁਹਾਨੂੰ ਅਖੀਰ 'ਤੇ ਬੇਨਤੀ ਹੈ, ਇੱਕ ਤਾਂ ਬਲੌਗ ਤੁਸੀਂ ਸਾਰਾ ਦੇਖਿਆ ਕਰੋ ਨਾ ਜ਼ਰੂਰ, ਅਤੇ ਚਲੋ ਜੇ ਤੁਹਾਡੇ ਕੋਲ ਸਮਾਂ ਹੁੰਦਾ ਤਾਂ ਦੇਖਿਆ ਕਰੋ, ਜੇ ਕੋਈ ਹੋਰ ਜ਼ਰੂਰੀ ਕੰਮ ਹੈਗੇ ਨੇ ਬੇਸ਼ੱਕ ਦੀ ਫਿਰ ਨਾ ਦੇਖੋ, ਕੰਮ ਬਹੁਤ ਜ਼ਰੂਰੀ ਹੋਰ ਵੀ ਹੁੰਦੇ ਆ ਨਾ, ਮੇਰੇ ਬਲੌਗ ਨਾਲੋਂ ਜ਼ਰੂਰੀ ਘਰਾਂ 'ਚ ਕਬੀਲਦਾਰੀਆਂ 'ਚ 100 ਕੰਮ ਹੁੰਦਾ, ਪਰ ਜੇ ਸਮਾਂ ਹੋਵੇ ਤਾਂ ਜ਼ਰੂਰ ਦੇਖ ਲਿਆ ਕਰੋ ਅਤੇ ਵੀਡੀਓ ਦਾ ਲਿੰਕ ਅੱਗੇ ਤੁਸੀਂ ਭੇਜਿਆ ਕਰੋ ਅਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਤੁਸੀਂ ਵੀਡੀਓ ਜਦੋਂ ਸ਼ੁਰੂ ਹੁੰਦੀ ਆ, ਲਾਈਕ ਵਾਲਾ ਬਟਨ ਤਾਂ ਉਦੋਂ ਹੀ ਨੱਪ ਦਿਆ ਕਰੋ। ਸੋ ਫੇਰ ਦਿਲ ਤੋਂ ਦੂਜੀ, ਤੀਜੀ, ਚੌਥੀ ਵਾਰੀ ਤੁਹਾਡਾ ਧੰਨਵਾਦ ਅਤੇ ਬਹੁਤ ਬਹੁਤ ਸਤਿਕਾਰ ਸਾਰਿਆਂ ਲਈ ਜੋ ਮੈਨੂੰ ਇੰਨਾ ਕੁ ਅੱਧਾ ਪੌਣਾ ਘੰਟਾ ਮੇਰਾ ਬਲੌਗ ਦੇਖਦੇ ਆ। ਅੱਜ ਆਪਾਂ ਅਚਿੰਤਥਾਂਗ ਪਿੰਡ ਘੁੰਮਦੇ ਹਾਂ। ਆਹ ਵਾਲਾ ਇਲਾਕਾ ਜਿਹੜਾ ਹਾੜੀ ਦਾ ਸੀਜ਼ਨ ਇੱਥੇ ਹੁਣ ਆਇਆ ਹਜੇ ਤੱਕ, ਆਪਣੇ ਨਾਲੋਂ ਲਗਭਗ ਇਹ 2 ਮਹੀਨੇ ਲੇਟ ਆ।
ਆਹ ਆਪਣੇ ਸਾਹਮਣੇ ਜਿਹੜਾ ਸਕਰੀਨ ਦੇ ਵਿੱਚ ਖੇਤ ਦਿਸੀ ਜਾਂਦਾ, ਇਹ ਤਿੰਨ ਬੰਦਿਆਂ ਦਾ ਖੇਤ ਆ। ਇੱਕ ਤਾਂ ਆਹ ਵਾਲਾ, ਇੱਕ ਉਦੋਂ ਪਰੇ ਵਾਹਿਆ ਪਿਆ ਤੇ ਇੱਕ ਉਸ ਤੋਂ ਅੱਗੇ ਜਿਹੜਾ ਉਹਦਾ ਮਾਲਕ ਹੋਰ ਆ ਕੋਈ। ਇੱਕ ਚੀਜ਼ ਦੇਖਣ ਵਾਲੀ ਆ ਕਿ ਆਪਣੇ ਪੰਜਾਬ ਦੇ ਵਿੱਚ ਕਿਸੇ ਦੇ ਖੇਤਾਂ ਦੇ ਵਿੱਚ ਇੰਨੇ ਰੁੱਖ ਨਹੀਂ ਹੈਗੇ, ਪਰ ਇੱਥੇ ਖੇਤਾਂ ਦੇ ਵਿੱਚ ਪੂਰੇ ਰੁੱਖ ਨੇ। ਆ ਸਾਹਮਣੇ ਆਪਣੇ ਖਰਮਾਨੀ ਲੱਗੀ ਹੋਈ ਆ, ਸੇਬ ਲੱਗੇ ਹੋਏ ਆ, ਅੰਗੂਰ, ਬਹੁਤ ਤਰ੍ਹਾਂ ਦੇ ਫਰੂਟ ਨੇ। ਇੱਥੇ ਆ ਕੇ ਲੱਗਦਾ ਵੀ ਵਾਕਈ ਖੇਤਾਂ ਦੇ ਵਿੱਚ ਆਏ ਹੋਏ ਆ, ਇੰਨੀ ਹਰਿਆਲੀ ਆ। ਇਹ ਝਰਨੇ ਦਾ ਪਾਣੀ ਆ, ਇੰਨਾ ਸਾਫ਼ ਪਾਣੀ ਆ, ਪਤਾ ਹੀ ਨਹੀਂ ਲੱਗਦਾ ਵੀ ਪਾਣੀ ਵਗਦਾ ਕਿ ਨਹੀਂ ਵਗਦਾ। ਤੇ ਆਹ ਸਾਹਮਣੇ ਜੌਂ ਦੀ ਕਟਾਈ ਹੋਈ ਜਾਂਦੀ ਆ। ਇਹ ਲੋਕ ਆਪਣੇ ਵਾਂਗੂ ਵੱਢਦੇ ਨਹੀਂ ਹੈਗੇ ਦਾਤੀ ਨਾਲ, ਜੜ੍ਹਾਂ 'ਚੋਂ ਹੀ ਪੱਟਦੇ ਆ। ਸਾਰੇ ਜੌਂ ਇਹ ਜੜ੍ਹਾਂ 'ਚੋਂ ਪੱਟੇ ਹੋਏ ਆ।
ਲਦਾਖ ਦੇ ਇਹਨਾਂ ਪਿੰਡਾਂ ਦੇ ਵਿੱਚ ਖੇਤੀ ਦਾ ਕਿੱਤਾ ਮੁੱਖ ਤੌਰ 'ਤੇ ਔਰਤਾਂ ਹੀ ਕਰਦੀਆਂ ਨੇ। ਬੰਦੇ ਜਾਂ ਤਾਂ ਨੌਕਰੀਆਂ ਕਰਦੇ ਸਰਕਾਰੀ, ਜਾਂ ਫਿਰ ਬਾਹਰ ਜਾਂਦੇ ਰਹਿੰਦੇ ਨੇ BRO ਦੇ ਨਾਲ ਜਾਂ ਹੋਰ ਕਿਸੇ ਤਰੀਕੇ ਦਾ ਕੰਮ ਕਰਨ ਦੇ ਨਾਲ। ਜਿਹੜੇ ਇੱਥੋਂ ਦੇ ਖੇਤ ਨੇ, ਉਹ ਸਾਰਾ ਕੰਮ ਔਰਤਾਂ ਹੀ ਸੰਭਾਲਦੀਆਂ ਨੇ। ਮਾਤਾ ਜੀ ਹੁਣ ਰੌਣੀ ਕਰੀ ਜਾਂਦੀ ਹੈ, ਝੋਨਾ ਵੱਢ ਕੇ ਹਟੇ ਆ ਇਹ, ਤੇ ਅਗਲੀ ਫਸਲ ਦੀ ਜਿਹੜੀ ਬਿਜਾਈ ਦੀ ਤਿਆਰੀ ਆ। ਖੇਤ ਪੂਰੇ ਹਰੇ ਭਰੇ ਨੇ, ਹਰੇਕ ਤਰ੍ਹਾਂ ਦੇ ਫਲ ਸਬਜ਼ੀਆਂ ਇੱਥੇ ਹੈਗੇ ਨੇ। ਸਿੰਧ ਦਰਿਆ ਦੇ ਨਾਲ ਨਾਲ ਇਹ ਇਲਾਕਾ ਸਾਰਾ। ਬੇਬੇ ਹੁਣ ਰੌਣੀ ਕਰੀ ਜਾਂਦੀ ਹੈ, ਸਵੇਰ ਦੀ ਲੱਗੀ ਹੋਈ ਆ। ਪਾਣੀ ਇਹਨਾਂ ਕੋਲੇ ਉਹੀ ਹੁੰਦਾ ਜਿਹੜਾ ਪਹਾੜਾਂ ਤੋਂ ਆਉਂਦਾ, ਝਰਨਿਆਂ ਦਾ, ਨਾਲਿਆਂ ਦਾ, ਉਹਦੇ ਨਾਲ ਹੀ ਖੇਤੀ ਕਰਦੇ।
फिर इसको भूसा बनाता है, गाय को सर्दी में खिलाता है फिर।
अच्छा, इसका बाद में
ਇਹ ਬਾਈ ਜੀ ਫੌਜ ਦੇ ਵਿੱਚੋਂ ਰਿਟਾਇਰ ਹੋਏ ਨੇ ਤੇ ਹੁਣ ਇਹ ਇੱਥੇ ਖੇਤੀ ਕਰ ਰਹੇ ਆ। ਇੱਥੇ ਰਿਵਾਜ ਹੀ ਇਹ ਆ ਕਿ ਇਹ ਫਸਲ ਵੱਢਦੇ ਨਹੀਂ ਗੇ, ਜੜ੍ਹਾਂ ਚੋਂ ਪੱਟਦੇ ਆ। ਪਹਿਲਾਂ ਜੜ੍ਹਾਂ ਚੋਂ ਪੱਟਦੇ ਆ, ਫਿਰ ਉਹਨੂੰ ਝਾੜਦੇ ਆ, ਝਾੜ ਕੇ ਫਿਰ ਉਹਦੀਆਂ ਮੰਡਲੀਆਂ ਜਿਹੀਆਂ ਲਾ ਦਿੰਦੇ ਆ ਤੇ ਫਿਰ ਹੜੰਬੇ ਨਾਲ ਕੱਢਦੇ ਆ। ਕੱਢਣ ਦੇ ਲਈ ਇਹਨਾਂ ਕੋਲੇ ਹੜੰਬੇ ਹੈਗੇ ਨੇ ਛੋਟੇ ਛੋਟੇ, ਪਰ ਇਹ ਦਾਤੀਆਂ ਨਾਲ ਫਸਲ ਵੱਢਦੇ ਨਹੀਂ ਗੇ।
नहीं, वो अभी जिसका जो दाना है वो तो आप मशीन से ही निकालते हैं, जो उधर छोटी मशीन ट्रैक्टर से चलती है।
ਸਾਰੀ ਪੱਟੀ ਇਹਨਾਂ ਨੇ ਤੇ ਹੁਣ ਇਹ ਝਾੜ ਝਾੜ ਕੇ ਮਤਲਬ ਥੱਬੇ ਜਿਹੇ ਬਣਾ ਬਣਾ ਕੇ ਰੱਖੀ ਜਾਂਦਾ ਇੱਥੇ।
ट्रैक्टर से चलता है, बड़ा वाला ट्रैक्टर नहीं होता है।
हाँ हाँ, बड़े वाला ट्रैक्टर। तो आप काटते नहीं है मशीन से इसको?
तो आप लोगों को नहीं काटता है।
उखाड़ते हैं नीचे से।
नहीं, हाथ से उखाड़ता है। जड़ से।
पंजाब का है आप?
हाँ जी, पंजाब से हैं हम।
नहीं, फौजी था ना, रिटायर हो गया।
ये ladakh से है ना, लद्दाखी हैं?
हाँ।
तो आपकी यूनिट कौन सी होती है आर्मी में?
Ladakh scout.
Ladakh scout.
हाँ।
ठीक ठीक। तो आप उधर रहे हैं मनी माजरा में? मनी माजरा, अम्बाला, हनुमानगढ़, हिसार। ठीक ठीक।
एनएसजी कमांडो में बैठा हूँ।
कमांडो में भी रहे। तो रिटायरमेंट हुए भी कितना टाइम हो गया?
एक साल हो गया।
अच्छा, अभी फिर खेती कर रहे हैं?
अभी ये गाँव में खेती करना पड़ेगा ना।
ਹਾਂ। ਇੱਧਰ ਨੀਵੇਂ ਪਾਸੇ ਖੇਤ ਆ ਕਿ ਦਰਿਆ ਹੀ ਆ ਗਿਆ ਸਿੱਧਾ। ਅੱਛਾ। ਓਏ ਆ ਕੀ? ਅੱਛਾ, ਰਾਹ ਹੈਗਾ ਬਈ ਇੱਧਰ ਨਾਲ। ਖੇਤਾਂ ਦੇ ਨਾਲ ਬਸ ਥੱਲੇ ਸੜਕ ਆ, ਇਸੇ ਰਾਹ ਆਪਾਂ ਕੱਲ੍ਹ ਆਏ ਆ। ਤੇ ਸਿੰਧ ਦਰਿਆ। ਹੁਣ ਆਪਾਂ ਹੋਰ ਪਾਸੇ ਚੱਲਦੇ ਆਂ, ਖੇਤ ਦੇਖਣੇ ਅੱਜ ਆਪਾਂ ਸਾਰੇ ਇਹਨਾਂ ਦੇ। ਇਹਨਾਂ ਨੇ ਤਾਂ ਵੱਢ ਲਈ ਫਸਲ ਆਪਦੀ ਹਾੜੀ ਦੀ, ਤੇ ਇੱਧਰ ਖੜੀ ਆ ਹਜੇ ਤੱਕ। ਇਹ ਵੀ ਬਸ ਆਈ ਪਈ ਆ ਫਸਲ ਤਾਂ ਜਮਾਂ, ਮੈਨੂੰ ਲੱਗਦਾ ਵੀ ਇੱਕ ਦੋ ਦਿਨਾਂ ਦੇ ਵਿੱਚ ਵੱਢ ਲੈਣਗੇ ਇਹ ਵੀ। ਜਿਵੇਂ ਆਪਣੇ ਤੂਤਾਂ ਦੀ ਛਾਂ ਤੇ ਬੋਹੜਾਂ ਦੀ ਛਾਂ ਮਸ਼ਹੂਰ ਆ, ਖੁਰਮਾਨੀ ਦੀ ਇੰਨੀ ਸੰਘਣੀ ਛਾਂ, ਸੂਰਜ ਨਹੀਂ ਦਿਸਦਾ ਵਿੱਚ ਦੀ। ਤੇ ਥੱਲੇ ਖੁਰਮਾਨੀਆਂ ਡਿੱਗੀਆਂ ਪਈਆਂ। ਆਪਣੇ ਮਿਲਦੀਆਂ ਨਹੀਂ ਇਹ ਪੰਜਾਬ 'ਚ, ਮਹਿੰਗਾ ਫਰੂਟ ਆ, ਤੇ ਇੱਥੇ ਇਹ ਐਂ ਪਈਆਂ, ਖਾਂਦੇ ਨਹੀਂ ਇਹਨਾਂ ਦੇ ਜਵਾਕ। ਆਪਣੇ ਪੰਜਾਬ ਦੇ ਵਿੱਚ ਕਹਾਵਤ ਆ, ਜਿੱਥੇ ਚੰਗੀਆਂ ਜ਼ਮੀਨਾਂ ਹੁੰਦੀਆਂ ਨਾ, ਉਹਨਾਂ ਬਾਰੇ ਕਿਹਾ ਜਾਂਦਾ ਕਿ ਯਾਰ ਉੱਥੇ ਤਾਂ ਬੰਦੇ ਹਰੇ ਹੁੰਦੇ ਆ, ਇਹੋ ਜਿਹੀਆਂ ਜ਼ਮੀਨਾਂ ਨੇ। ਸੋ ladakh ਦੇ ਨਾ ਪਿੰਡਾਂ ਦੀਆਂ ਜ਼ਮੀਨਾਂ ਉਹੋ ਜਿਹੀਆਂ ਹੀ ਨੇ। ਜੌਂ ਹੁੰਦੇ ਆ ਇੱਥੇ, ਹਰੇਕ ਤਰ੍ਹਾਂ ਦੀ ਸਬਜ਼ੀ ਹੁੰਦੀ ਆ, ਕੱਦੂ ਤੋਂ ਲੈ ਕੇ ਤੋਰੀਆਂ, ਗੋਭੀ, ਟਮਾਟਰ, ਗਾਜਰਾਂ, ਮੂਲੀਆਂ, ਹਰੇਕ ਤਰ੍ਹਾਂ ਦੀ ਸਬਜ਼ੀ ਹੁੰਦੀ ਆ। ਉਸ ਤੋਂ ਇਲਾਵਾ ਖੁਰਮਾਨੀ, ਖੁਰਮਾਨੀ ਉਹਨਾਂ ਦਾ ਮੁੱਖ ਫਰੂਟ ਆ। ਖੁਰਮਾਨੀ ਤੋਂ ਬਾਅਦ ਸੇਬ ਹੁੰਦਾ ਇੱਥੇ, ਅਖਰੋਟ ਹੁੰਦਾ, ਆੜੂ ਹੁੰਦਾ, ਨਾਸਪਾਤੀ ਹੁੰਦੀ ਆ, ਅੰਗੂਰ ਹੁੰਦੀ ਆ। ਮਤਲਬ ਸਬਜ਼ੀਆਂ ਤੇ ਫਲ ਸਾਰੇ ਹੁੰਦੇ ਇਹਨਾਂ ਜ਼ਮੀਨਾਂ ਦੇ ਵਿੱਚ। ਜ਼ਮੀਨਾਂ ਬੇਸ਼ੱਕ ਖੇਤਰਫਲ ਦੇ ਪੱਖੋਂ ਥੋੜ੍ਹੀਆਂ ਨੇ, ਰਕਬੇ ਲੋਕਾਂ ਕੋਲੇ ਥੋੜ੍ਹੇ ਨੇ, ਤਿੰਨ ਤਿੰਨ ਚਾਰ ਚਾਰ ਕਨਾਲਾਂ ਨੇ ਇੱਕ ਘਰ ਦੇ ਕੋਲੇ, ਪਰ ਜ਼ਮੀਨਾਂ ਕਮਾਲ ਦੀਆਂ ਨੇ ਜਮਾਂ। ਤੁਸੀਂ ਸਕਰੀਨ 'ਚ ਦੇਖ ਕੇ ਤੁਹਾਨੂੰ ਪਤਾ ਲੱਗਦਾ ਹੋਊਗਾ ਵੀ ਕਿਹੋ ਜਿਹੀਆਂ ਜ਼ਮੀਨਾਂ ਨੇ। ਕੱਦੂ, ਚੱਪਣ ਕੱਦੂ, ਟਮਾਟਰ, ਮਿਰਚਾਂ, ਗੋਭੀ, ਗੰਢੇ, ਲਸਣ, ਸਾਰਾ ਕੁਝ ਬੀਜਿਆ ਹੋਇਆ ਇੱਥੇ। ਆਹ ਵੈਂਗਣੀ ਦੇ ਬੂਟੇ ਵੀ ਖੜ੍ਹੇ ਆ ਵਿੱਚ।
ਜਦੋਂ ਫਸਲ ਪੱਕ ਜਾਂਦੀ ਆ, ਇਹਨਾਂ ਨੂੰ ਪਤਾ ਹੁੰਦਾ ਵੀ ਹੁਣ 10 ਕੁ ਦਿਨਾਂ ਤੱਕ ਆਪਾਂ ਇਹ ਪੱਟਣੀ ਆ, ਵੱਢਣੀ ਨਹੀਂ, ਕਿਉਂਕਿ ਇਹ ਵੱਢਦੇ ਨਹੀਂ, ਪੱਟਦੇ ਹੀ ਆ। ਤਾਂ ਪਹਿਲਾਂ ਪਤਲਾ ਪਤਲਾ ਜਿਹਾ ਪਾਣੀ ਫੇਰ ਦਿੰਦੇ ਆ, ਉਹਦੇ ਨਾਲ ਮਿੱਟੀ ਗਿੱਲੀ ਹੋ ਜਾਂਦੀ ਆ। ਫਿਰ ਇਹ ਜਿਉਂ ਪੱਟਦੇ ਆ ਤੇ ਫਿਰ ਇਸੇ ਰੌਣੀ ਦੇ ਵਿੱਚ ਹੀ ਅਗਲੀ ਫਸਲ ਬੀਜ ਦਿੰਦੇ ਆ। ਆਪਣੇ ਬੰਦੇ ਜਿਵੇਂ ਝੋਨੇ ਦੀ ਗਿੱਲ ਦੇ ਵਿੱਚ ਹੀ ਅਗਲੀ ਫਸਲ ਬੀਜ ਦਿੰਦੇ ਆ, ਉਵੇਂ ਹੀ ਕਰਦੇ ਆ ਇਹ। ਹੁਣ ਆਹ ਇਹਨਾਂ ਨੇ ਜਿਉਂ ਪੱਟੇ ਹੋਏ ਆ ਤੇ ਪੂਰੀ ਵੱਤਰ ਆ ਇੱਥੇ ਮਿੱਟੀ, ਕੁਛ ਵੀ ਬੀਜਿਆ ਜਾ ਸਕਦਾ। ਤੇ ਆਹ ਰੱਖੀ ਬੈਠੇ ਜਿਉਂ। ਖੇਤੀ ਦੇ ਲਈ ਸਾਰਾ ਇਹ ਨਹਿਰੀ ਪਾਣੀ ਵਰਤਦੇ ਆ। ਬੇਸ਼ੱਕ ਦੀ ਇਹਨਾਂ ਕੋਲੇ ਨਹਿਰਾਂ ਹੈ ਨਹੀਂ, ਪਰ ਇਹੀ ਦਰਿਆਵਾਂ ਵਾਲਾ ਪਾਣੀ ਆਪਣੇ ਕੋਲੇ ਨਹਿਰਾਂ ਰਾਹੀਂ ਪਹੁੰਚਦਾ ਤੇ ਆਪਾਂ ਕਹਿ ਦਿੰਦੇ ਹਾਂ ਨਹਿਰੀ ਪਾਣੀ ਆ। ਇਹਨਾਂ ਦਾ ਇਹ ਦਰਿਆਈ ਪਾਣੀ ਆ। ਪਹਾੜਾਂ ਦੇ ਉੱਪਰੋਂ ਜਿਹੜੇ ਝਰਨੇ ਫੁੱਟਦੇ ਆ, ਉਹਨਾਂ ਦਾ ਪਾਣੀ ਇਹ ਪੀਣ ਦੇ ਲਈ, ਨਹਾਉਣ ਦੇ ਲਈ, ਖੇਤੀ ਦੇ ਲਈ ਵਰਤਦੇ ਆ। ਇਹ ਲੋਕਲ ਲੋਕ ਨੇ, ਸਥਾਨਕ ਇੱਥੋਂ ਦੇ, ਇਹ ਭੇਤੀ ਨੇ ਰਾਹਾਂ ਦੇ। ਇਹਨਾਂ ਨੂੰ ਪਤਾ ਕਿ ਕਿਹੜਾ ਪਾਣੀ ਤਾਂ ਪੀਣ ਦੇ ਲਈ ਵਰਤ ਸਕਦੇ ਹਾਂ ਆਪਾਂ, ਕਿਹੜਾ ਪਾਣੀ ਕੱਪੜੇ ਧੋਣ ਲਈ ਠੀਕ ਆ ਤੇ ਕਿਹੜਾ ਪਾਣੀ ਆਪਾਂ ਖੇਤੀ ਲਈ ਵਰਤਣਾ। ਜਿਹੜਾ ਚਸ਼ਮੇ ਦਾ ਪਾਣੀ ਹੈ ਬਿਲਕੁਲ ਸਾਫ਼ ਹੁੰਦਾ, ਉਹ ਪਾਣੀ ਇਹ ਪੀਣ ਦੇ ਲਈ ਵਰਤਦੇ ਆ ਤੇ ਬਾਕੀ ਹੋਰ ਘਰ ਦੇ ਕੰਮਾਂ ਕਾਜਾਂ ਲਈ। ਹਰਪਾਲ ਸਿੰਘ ਪੰਨੂ ਦੀ ਇੱਕ ਕਿਤਾਬ ਆ, ਗੁਰੂ ਨਾਨਕ ਦੇਵ ਜੀ ਦਾ ਕੁਦਰਤ ਸਿਧਾਂਤ। ਇਹ ਭਾਸ਼ਾ ਵਿਭਾਗ ਨੇ ਛਾਪੀ ਆ ਸ਼ਾਇਦ, ਤੇ ਹੋਰਾਂ ਨੇ ਵੀ ਕਿਸੇ ਨਾ ਕਿਸੇ ਪ੍ਰਾਈਵੇਟ ਪਬਲੀਕੇਸ਼ਨ ਨੇ ਵੀ ਛਾਪੀ ਹੋਊਗੀ। ਜਦੋਂ ਇਹਨਾਂ ਪਿੰਡਾਂ 'ਚ ਘੁੰਮਦੇ ਆ ਤਾਂ ਫਿਰ ਇੱਥੇ ਆ ਕੇ ਸਮਝ ਆਉਂਦੀ ਹੈ ਕਿ ਬਾਬੇ ਨਾਨਕ ਦਾ ਜਿਹੜਾ ਕੁਦਰਤ ਦਾ ਸਿਧਾਂਤ ਸੀ, ਉਹ ਆਪਣੇ ਨਾਲੋਂ ਵੱਧ ਵੀ ਇਹਨਾਂ ਲੋਕਾਂ ਦੇ ਕੋਲੇ ਆ। ਜਿਹੜਾ ਖੇਤੀ ਦਾ ਸਿਧਾਂਤ ਸੀਗਾ, ਉਹ ਵੀ ਇੱਥੇ ਮੈਨੂੰ ਲੱਗਦਾ ਕਿ ਆਪਣੇ ਨਾਲੋਂ ਜ਼ਿਆਦਾ ਸੋਹਣਾ, ਕਿਉਂਕਿ ਆਪਣੇ ਕੋਲੇ ਅੱਜ ਖੇਤੀ ਦਾ ਕਨਸੈਪਟ ਸਿਰਫ ਰਹਿ ਗਿਆ ਝੋਨਾ ਤੇ ਕਣਕ। ਬਹੁਤ ਘੱਟ ਲੋਕ ਨੇ ਜਿਹੜੇ ਖਾਣ ਦੇ ਲਈ ਸਬਜ਼ੀਆਂ ਬੀਜਦੇ ਨੇ ਜਾਂ ਫਲਾਂ ਦੇ ਬੂਟੇ ਲਾਉਂਦੇ ਨੇ, ਪਰ ਇੱਥੇ ਹਰੇਕ ਖੇਤ ਦੇ ਵਿੱਚ ਖਾਣ ਜੋਗੀ ਸਬਜ਼ੀ, ਫਲ ਜ਼ਰੂਰ ਬੀਜੇ ਹੋਏ ਨੇ। ਉਹਦੇ ਨਾਲ ਨਾਲ ਇਹ ਜਿਹੜੀ ਵਪਾਰਕ ਫਸਲ ਆ, ਉਹ ਵੀ ਬੀਜਦੇ ਆ, ਜਿਹੜੀ ਮਾੜੀ ਮੋਟੀ ਵੇਚਣੀ ਹੁੰਦੀ ਹੈ ਇਹਨਾਂ ਨੇ। ਪਰ ਤੁਸੀਂ ਸਕਰੀਨ ਦੇ ਵਿੱਚ ਦੇਖੋ, ਤੁਹਾਨੂੰ ਇਹਦੇ ਵਿੱਚ ਸਾਰਾ ਕੁਝ ਦਿਸੂਗਾ, ਸਬਜ਼ੀਆਂ ਵੀ ਦਿਸਣਗੀਆਂ, ਫਲ ਦਿਸਣਗੇ। ਸਾਹਮਣੇ ਇਹਨਾਂ ਦੀ ਵਪਾਰਕ ਖੇਤੀ ਆ, ਜਿੱਥੋਂ ਇਹਨਾਂ ਨੇ ਮਾੜਾ ਮੋਟਾ ਮੁਨਾਫਾ ਲੈਣਾ ਹੁੰਦਾ। ਤੇ ਉਸ ਤੋਂ ਵੀ ਸੋਹਣੀ ਗੱਲ ਆ ਕਿ ਸਾਰਾ ਕੰਮ ਇਹ ਹੱਥੀਂ ਕਰਦੇ ਆ। ਆਪਾਂ ਤਕਨੀਕ ਨੂੰ ਮਾੜਾ ਨਹੀਂ ਕਹਿ ਸਕਦੇ ਗੇ, ਤਕਨੀਕ ਦੇ ਆਪਣੇ ਫਾਇਦੇ ਨੇ, ਪਰ ਹਰੇਕ ਚੀਜ਼ ਇੱਕ ਖਾਸ ਸੰਦਰਭ ਦੇ ਵਿੱਚ ਖਾਸ ਹੁੰਦੀ ਆ। ਇੱਥੇ ਕੋਈ ਬਹੁਤਾ ਸ਼ੋਰ ਸ਼ਰਾਬਾ ਨਹੀਂ ਹੈਗਾ, ਸਿਰਫ ਪੰਛੀ ਬੋਲ ਰਹੇ ਨੇ ਜਿਹੜੇ ਇਹਨਾਂ ਦੇ ਹੈਗੇ ਨੇ ਇੱਥੇ, ਕੋਈ ਰੌਲਾ ਰੱਪਾ ਨਹੀਂ ਹੈਗਾ ਔਰ ਦਿਲ ਲੱਗਦਾ ਖੇਤਾਂ ਦੇ ਵਿੱਚ।
aryanvally ਤੋਂ ਲੈ ਕੇ ਮੈਂ ਇਹਨਾਂ ਪਿੰਡਾਂ 'ਚ ਘੁੰਮ ਰਿਹਾ। ਹੁਣ ਆਪਾਂ aryanvally 'ਚ ਨਹੀਂ ਹੈਗੇ, aryanvally ਤੋਂ ਬਾਹਰ ਨਿਕਲ ਗਏ ਹਾਂ। ਤੇ ਮੈਨੂੰ ਇੱਥੇ ਕਿਤੇ ਵੀ ਕੋਈ ਵੀ ਕੈਮੀਕਲ ਖਾਦ ਨਹੀਂ ਮਿਲੀਗੀ। ਇਹ ਲੋਕ ਜਿਹੜੀਆਂ ਗਾਵਾਂ ਰੱਖੀਆਂ ਹੋਈਆਂ ਨੇ, ਉਹਨਾਂ ਦਾ ਗੋਹਾ ਪਾਉਂਦੇ, ਉਹਦੀ ਖਾਦ ਪਾਉਂਦੇ ਆ, ਉਹਦੇ ਨਾਲ ਜਿਹੜੀ ਫਸਲ ਆ ਸਾਰੀ ਹੁੰਦੀ ਆ। ਜਦੋਂ ਕਿ ਆਪਣੇ ਪੰਜਾਬ ਦੇ ਵਿੱਚ ਬਹੁਤਾ ਰੌਲਾ ਹੈਗਾ ਸ਼ਰਬਤੀ ਕਣਕ ਦਾ ਕਿ ਔਰਗੈਨਿਕ ਕਣਕ ਆ। ਮੈਂ ਮੱਧ ਪ੍ਰਦੇਸ਼ ਘੁੰਮ ਕੇ ਆਇਆ, ਖੇਤਾਂ 'ਚ ਜਾ ਕੇ ਆਇਆ, ਕਿਸਾਨਾਂ ਨੂੰ ਮਿਲ ਕੇ ਆਇਆ, ਉੱਥੇ ਮੈਨੂੰ ਇੱਕ ਮਰਲਾ ਵੀ ਕਿਤੇ ਔਰਗੈਨਿਕ ਨਹੀਂ ਮਿਲਿਆ। ਉੱਥੇ ਇੰਨਾ ਕੁ ਰਕਬੇ 'ਚ ਖੇਤੀ ਹੁੰਦੀ ਆ ਵੀ ਉਹ ਜੇ ਇਕੱਲੇ ਮੱਧ ਪ੍ਰਦੇਸ਼ ਨੂੰ ਪੂਰੀ ਆ ਜੇ ਤਾਂ ਬਹੁਤ ਆ। ਪਰ ਆਹ ਲੋਕ ਸੱਚੋਂ ਹੀ ਔਰਗੈਨਿਕ ਖੇਤੀ ਕਰਦੇ ਨੇ, ਪਰ ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ ਗਿਆ। ਤੇ ਫਸਲਾਂ ਦੱਸਦੀਆਂ ਵੀ ਨੇ ਕਿ ਅਸੀਂ ਔਰਗੈਨਿਕ ਆ, ਕਿਉਂਕਿ ਇਹਨਾਂ ਦਾ ਝਾੜ ਜੌਂ ਪਏ ਨੇ ਸਾਹਮਣੇ ਆਹ, ਇਹ 5-7 ਮਣ ਹੀ ਹੋਣਗੇ ਕਿੱਲੇ ਦੇ ਬਸ, ਇਹ ਤੋਂ ਵੱਧ ਨਹੀਂ ਹੁੰਦੇਗੇ। ਤੇ ਇਹਨਾਂ ਨੂੰ ਇੰਨੀ ਕੁ ਆਮਦਨੀ 'ਚ ਇਹਨਾਂ ਨੂੰ ਸਬਰ ਹੈ, ਇਹਨਾਂ ਦੇ ਖਰਚੇ ਵੀ ਇੰਨੇ ਕੁ ਨੇ। ਇੱਕ ਪਿੰਡ ਦੇ ਵਿੱਚ 2-4 ਕਾਰਾਂ ਨੇ ਬਸ, ਇੱਕ ਦੋ ਮੋਟਰਸਾਈਕਲ ਨੇ ਤੇ ਪੁਰਾਣੇ ਘਰ ਨੇ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦੇ। ਆ ਸਾਹਮਣੇ ਜਿਹੜੇ ਵੱਡੇ ਬੂਟੇ ਖੜੇ ਨੇ, ਇਹ ਅਖਰੋਟਾਂ ਦੇ ਬੂਟੇ ਆ। ਅਖਰੋਟ ਇਹ ਘੱਟ ਲਾਉਂਦੇ ਆ ਕਿਉਂਕਿ ਇਹ ਕਹਿੰਦੇ ਕਿ ਸਾਡੇ ਕੋਲ ਉਨੀਆਂ ਕੁ ਜ਼ਮੀਨਾਂ ਨੇ, ਅਖਰੋਟਾਂ ਦੇ ਬੂਟੇ ਵੱਡੇ ਹੋ ਜਾਂਦੇ ਆ ਤੇ ਫਿਰ ਉਹ ਮਤਲਬ ਉਹਨਾਂ ਦੀ ਛਾਂ ਜ਼ਿਆਦਾ ਹੋ ਜਾਂਦੀ ਤੇ ਫਸਲਾਂ ਪ੍ਰੋਪਰ ਹੁੰਦੀਆਂ ਨਹੀਂ। ਜ਼ਿਆਦਾਤਰ ਇਹ ਖੁਰਮਾਨੀ, ਸੇਬ, ਨਾਸਪਾਤੀ ਜਾਂ ਅੰਗੂਰ, ਇਹ ਬੂਟੇ ਜ਼ਿਆਦਾ ਲਾਉਂਦੇ ਆ। ਇਹਨਾਂ ਦੇ ਖੇਤਾਂ 'ਚ ਗੇੜਾ ਕੱਢ ਲਿਆ ਆਪਾਂ, ਫਸਲਬਾੜੀ ਦੇਖ ਲਈਏ ਕਿਵੇਂ ਬੀਜਦੇ ਆ। ਤੇ ਹੁਣ ਪਿਛਲੇ 4 ਦਿਨਾਂ ਤੋਂ ਇਹਨਾਂ ਦੇ ਪਿੰਡ ਦੇ ਵਿੱਚ ਪੂਜਾ ਹੋ ਰਹੀ ਆ। ਹੁਣ ਆਪਾਂ ਮੋਨੈਸਟਰੀ ਚੱਲਦੇ ਹਾਂ ਤੇ ਫਿਰ ਦੇਖਦੇ ਹਾਂ ਕਿ ਇਹ ਪੂਜਾ ਕਿਵੇਂ ਕਰਦੇ ਆ, ਕੀ ਤਿਉਹਾਰ ਹੈ ਇਹਨਾਂ ਦਾ, ਉਹ ਕਿਵੇਂ ਮਨਾਉਂਦੇ ਨੇ। 4 ਦਿਨ ਹੋ ਗਏ ਕਹਿੰਦੇ ਤੇ ਹਜੇ ਤੱਕ 2-3 ਦਿਨ ਹੋਰ ਚੱਲਣੀ ਆ। ਮੋਨੈਸਟਰੀ ਜਾ ਕੇ ਆਪਾਂ ਪੂਜਾ ਦੇਖਦੇ ਹਾਂ। ਜੌਂ ਵੱਢ ਵੱਢ ਕੇ ਤਾਂ ਸੁੱਕਣੇ ਪਾਏ ਹੋਏ ਆ।
ਜਵਾਕਾਂ ਦੇ ਨਹਾਉਣ ਦੇ ਲਈ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਸਵੀਮਿੰਗ ਪੂਲ ਬਣਿਆ ਹੋਇਆ। ਪਾਣੀ ਸਾਰਾ ਚਸ਼ਮੇ 'ਤੇ ਆਉਂਦਾ, ਇੱਥੇ ਸਟੋਰ ਹੁੰਦਾ। ਅਤੇ ਇੱਥੇ ਇਹ ਬਣਾਈ ਬੈਠੇ ਆ ਮਿੰਨੀ ਫਰਿੱਜ, ਕੋਲਡ ਡਰਿੰਕ ਅਤੇ ਲੱਸੀ ਰੱਖੀ ਹੋਈ ਹੈ ਠੰਡੇ ਪਾਣੀ ਦੇ ਵਿੱਚ। ਜਿਹੜਾ ਅੱਜ ਪੂਜਾ ਹੋ ਰਹੀ ਹੈ ਉਹ ਇੱਥੇ ਹੀ ਹੋ ਰਹੀ ਹੈ। ਸਾਹਮਣੇ ਜਿਹੜੀ ਦਿਖ ਰਹੀ ਹੈ ਸਕਰੀਨ ਦੇ ਵਿੱਚ ਉਹ ਮੋਨੈਸਟਰੀ ਆ, ਸਾਰੇ ਲਾਮਾ ਜੀ ਉੱਥੇ ਬੈਠੇ ਹੋਏ ਨੇ। ਇਹ ਪੂਜਾ ਦੇ ਲਈ ਲਾਮਾ ਜੀ ਹੋਰੀ ਜੰਸਕਾਰ ਤੋਂ, leh, ladakh ਤੋਂ, ਮਤਲਬ ਕਾਫੀ ਦੂਰ ਦੂਰ ਤੋਂ ਆਏ ਹੋਏ ਨੇ। ਪੂਰੇ ਪਿੰਡ ਦਾ ਇਹ ਸਾਂਝਾ ਪ੍ਰੋਗਰਾਮ ਆ, ਸਾਰੇ ਪਿੰਡ ਵਾਲੇ ਇੱਥੇ ਆਉਂਦੇ ਨੇ, ਲੰਗਰ ਵੀ ਤਿਆਰ ਹੁੰਦਾ। ਅਤੇ ਇਹ ਪੂਜਾ ਨੂੰ 5-6 ਦਿਨ ਹੋ ਗਏ ਚੱਲੀ ਜਾਂਦੇ ਨੂੰ, ਹਜੇ ਤੱਕ 4 ਕੁ ਦਿਨ ਹੋਰ ਚੱਲੂਗੀ, 9-10 ਦਿਨ ਦੀ ਪੂਜਾ ਇਹ।
जूले जी। थुप्पा?
हाँ।
वो थुप्पा नूडल जैसा होता है जो।
और पनीर सूखा, मटर सूखा और सब्जी, गाजर और सत्तू घोल के दिमाग में डालते हैं।
थोड़ा सा देना, थोड़ा सा देना हमको। हाँ, टेस्ट करने के लिए देना। मैं देखा है ऊपर की पूजा आपसी।
ਇਹ ਜਿਵੇਂ ਆਪਾਂ ਸੂਪ ਕਹਿ ਦਿੰਦੇ ਹਾਂ, ਸੂਪ ਬਣਿਆ ਹੋਇਆ ਸਬਜ਼ੀ ਦਾ, ਪਰ ਇਹ ਇਹਨੂੰ ਥੂਪਾ ਕਹਿੰਦੇ ਆ। ਥੂਪੇ ਦੇ ਵਿੱਚ ਵੈਸੇ ਤਾਂ ਆਪਾਂ ਦੇਖਿਆ ਸੇਵੀਆਂ ਜਿਹੀਆਂ ਹੁੰਦੀਆਂ ਨੇ, ਪਰ ਇਹਦੇ 'ਚ ਟਮਾਟਰ, ਮਟਰ ਫਲੀਆਂ ਵਾਲੇ ਜਾਂ ਹੋਰ ਸਬਜ਼ੀ ਆ, ਉਹਨਾਂ ਦੇ ਨਾਲ ਸੂਪ ਬਣਾਇਆ ਹੋਇਆ। ਅਤੇ ਉਹ ਸਾਹਮਣੇ ਜਿਹੜਾ ਹੈਗਾ ਇਹਨਾਂ ਦਾ ਮੇਨ ਸ਼ੈਫ ਆ, ਜਿਹੜਾ ਇਹ ਸਾਰੇ ਕਾਸੇ ਦਾ ਕਰਤਾ ਧਰਤਾ ਬਾਈ। ਜਿੰਨਾ ਵੀ ਲੰਗਰ ਤਿਆਰ ਕਰਨਾ ਉਸੇ ਬੰਦੇ ਨੇ ਕਰਨਾ।
थोड़ा सा दे दो बस, ज़्यादा नहीं। ਮੇਰੇ ਮਗਰਲੇ ਪਾਸੇ ਮੋਨੈਸਟਰੀ ਆ, ਜਿੱਥੇ ਇਹਨਾਂ ਦੀ ਪੂਜਾ ਹੋ ਰਹੀ ਆ। ਇਹ ਦੇਖ ਲਈ ਆਪਾਂ, ਮਿਲ ਲਏ, ਗੱਲਾਂ ਬਾਤਾਂ ਕਰ ਲਈਆਂ ਇਹਨਾਂ ਦੇ ਨਾਲ, ਤੇ ਹੁਣ ਆਪਾਂ ਇੱਥੋਂ ਹੋਰ ਪਾਸੇ ਨੂੰ ਚੱਲਦੇ ਹਾਂ ਕਿਤੇ। ਅੱਜ ਤੁਰ ਫਿਰ ਕੇ ਇਹਨਾਂ ਦਾ ਪਿੰਡ ਦੇਖਣਾ ਸਾਰਾ। No smoking area, smoking here is an offence. ਅੱਛਾ, ਸਕੂਲ ਆ ਗਿਆ ਅੱਗੇ, ਠੀਕ ਆ, ਤਾਂ ਕਰਕੇ ਨੋ ਸਮੋਕਿੰਗ ਲਿਖਿਆ ਹੋਇਆ। ਇਹ ਸਾਹਮਣੇ ਸਕੂਲ ਤੇ ਆ ਗੱਡੀਆਂ ਜਿਹੜੀਆਂ ਇੱਥੇ ਲਾਮੇ ਆਏ ਹੋਏ ਨੇ ਪੂਜਾ ਕਰਨ ਦੇ ਲਈ। ਸਕੂਲ ਦੇ ਵਿੱਚ ਕੋਈ ਜਵਾਕ ਦਿਖ ਨਹੀਂ ਰਿਹਾ। ਹਾਈ ਸਕੂਲ, ਇਹ ਕਿਹੜਾ ਹੈਗਾ? Government high school.
ਬੋਧੀ ਲੋਕ ਬਹੁਤ ਜ਼ਿਆਦਾ ਧਾਰਮਿਕ ਨੇ, ਆਪਣੇ ਧਰਮ ਨੂੰ ਇਹ ਬਹੁਤ ਜ਼ਿਆਦਾ ਮੰਨਦੇ ਨੇ, ਬਹੁਤ ਜ਼ਿਆਦਾ ਸ਼ਰਧਾ। ਸਾਰੇ ਪਿੰਡਾਂ ਦੇ ਵਿੱਚ ਇੱਦਾਂ ਦੇ ਮਾਨੇ ਲੱਗੇ ਹੋਏ ਆ, ਆਉਂਦੇ ਜਾਂਦੇ ਮਾਨੇ ਨੂੰ ਇਹ ਘੁਮਾਉਂਦੇ ਰਹਿੰਦੇ ਆ ਅਤੇ ਆਪਣਾ ਜਿਹੜਾ ਜਾਪ ਉਹ ਕਰਦੇ ਰਹਿੰਦੇ ਆ। ਜਿਹੜਾ ਆਹ ਵਾਲਾ ਮਾਨਾ ਲੱਗਿਆ ਹੋਇਆ, ਇਹ ਆਪੇ ਘੁੰਮ ਰਿਹਾ। ਜਿਵੇਂ ਆਪਣੇ ਨੇ ਉੱਧਰ ਪਹਿਲਾਂ ਘਰਾਟ ਲੱਗੇ ਹੁੰਦੇ ਸੀਗੇ, ਠੰਡੇ ਆਟੇ ਵਾਲੀਆਂ ਚੱਕੀਆਂ ਪਾਣੀ ਨਾਲ ਘੁੰਮਦੀਆਂ ਹੁੰਦੀਆਂ ਸੀਗੀਆਂ, ਉਸੇ ਤਰ੍ਹਾਂ ਥੱਲੇ ਪਾਣੀ ਵਗ ਰਿਹਾ ਅਤੇ ਉਹਦੇ ਨਾਲ ਇਹ ਮਾਨਾ ਘੁੰਮ ਰਿਹਾ। ਪਿੰਡ ਦੀ ਫਸਲਬਾੜੀ ਸਾਰੀ ਵੱਢੀ ਜਾਂਦੇ ਆ, ਜਿਉਂ ਸੁਕਾਏ ਹੋਏ ਨੇ ਅਤੇ ਰਾਹਾਂ ਦੇ ਨਾਲ ਨਾਲ ਸੁੱਕਣੇ ਪਾ ਦਿੰਦੇ ਆ ਇਹ।
कोई बात नहीं, एक बार चलते हैं। मैं उनको थोड़ा बोलूँगा, थोड़ा एक्स्ट्रा उसको चार्जेस दे दूंगा, एक 200 रुपया, अगर कोई 100-200 में दिखा देंगे तो। अगर आप दिखा सकते तो आप चाबी ले लो उनसे। बनाई है, अभी भी बनाते हैं, घर में भी बनाई है, आपके घर के पूरा होम स्टे का बनाया है।
वो तो बनाया या बनाया।
हाँ, बनाया है।
दीदिया, अगर मैं रात से पहुंचेगा तो फिर टाइम नहीं मिलता है, फिर सुबह आना पड़ता है।
हाँ, ये बात।
कितना बजे आएगा आप? 6 बजे आएगा?
अभी? हाँ।
हाँ, 6 बजे तक मैं नीचे।
मैं तो अभी म्यूजियम देखकर घर पे ही जा रहा हूँ, उसके बाद घर ही जाऊंगा। अभी मैं घर पे ही आया हूँ, घर से ही आया हूँ।
अच्छा, पास खाना खाया?
खाना अभी भूख नहीं तो मैंने बोल दिया कि भूख नहीं है। अभी जाकर खा लेंगे, शाम को ही खाएंगे खाना।
अच्छा, 5 बजे या मैं आएगा, 4-5 बजे आएगा।
हाँ, फिर हम आपका पूरा वीडियो बना लेंगे।
4 बजे तक वापस आना, हाँ।
हाँ, ठीक है, ओके ओके।
या, ठीक है।
ਸਾਰੀ ਮੋਨੈਸਟਰੀ ਦੇ ਵਿੱਚ ਇਹਦੇ ਨਾਲ ਇਹਨਾਂ ਨੇ ਧੂਫ ਦਿੱਤੀ ਆ ਅਤੇ ਹੁਣ ਇਹ ਲਿਆ ਕੇ ਲੰਗਰ ਦੇ ਵਿੱਚ ਰੱਖ ਲਈ ਹੈ। ਧੂਫ ਹੈ ਇਹਨਾਂ ਦੀ, ਇੱਕ ਬੂਟੀ ਇੱਥੋਂ ਦੀ, ਉਹਦੀ ਧੂਫ ਬਣਾਉਂਦੇ ਆ।
खुबानी खाओ।
खुबानी मैंने बहुत खाया आज सुबह का।
ठीक है, कहाँ से हैं आप?
मैं पंजाब से हूँ।
पंजाब से।
हाँ। ਆਪਣੇ ਇਸ ਬਲੌਗ ਦੀ ਇੱਥੇ ਸਮਾਪਤੀ ਹੋਣ ਲੱਗੀ ਹੈ ਜੀ। ਪੂਰਾ ਬਲੌਗ ਦੇਖਣ ਲਈ ਤੁਹਾਡਾ ਧੰਨਵਾਦ। ਤੇ ਆਪਣਾ ਸਫ਼ਰ ਜਾਰੀ ਹੈ leh ladakh ਵਾਲਾ ਪੈਦਲ। ਤੁਸੀਂ ਜੁੜੇ ਰਹੋ ਨਾਲ, ਦੇਖਦੇ ਰਹੋ, ਐਪਰੀਸ਼ੀਏਟ ਕਰਦੇ ਰਹੋ, ਕਮੈਂਟ, ਲਾਈਕ, ਸ਼ੇਅਰ ਜੋ ਤੁਸੀਂ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਬਾਈ।